3 ਸਾਲਾਂ ਦੇ Jatin ਨੇ ਜਦੋਂ ਆਪਣੀ ਮਾਂ ਦੇ ਸੁਪਨੇ ਦੇ ਵਿੱਚ ਆ ਕੇ ਆਪਣੇ ਕਾਤਲ ਦਾ ਨਾਂ ਦੱਸਿਆ ਸੀ। ਗਵਾਲੀਅਰ ਥਾਤੀ ਪੀਰ ਥਾਣਾ ਤਾਰਾ ਕਲੋਨੀ, ਜਿੱਥੇ ਇੱਕ ਘਰ ਵਿੱਚ ਧਿਆਨ ਸਿੰਘ ਰਾਠੌਰ ਰਹਿੰਦਾ ਸੀ। ਉਹ ਪੁਲਿਸ ਡਿਪਾਰਟਮੈਂਟ ਦੇ ਇੱਕ ਐਜ਼ ਅ ਕਾਂਸਟੇਬਲ ਜੋਬ ਕਰ ਰਿਹਾ ਸੀ ਤੇ 2017 ਵਿੱਚ ਉਸ ਦਾ ਵਿਆਹ ਜੋਤੀ ਨਾਲ ਹੋਇਆ ਤੇ 2018 ਵਿੱਚ ਇਹਨਾਂ ਘਰ ਮੁੰਡੇ ਨੇ ਜਨਮ ਲਿਆ ਤੇ 2020 ਵਿੱਚ ਦੂਜੇ ਮੁੰਡੇ ਦਾ ਜਨਮ ਹੋਇਆ, ਜਿਸ ਦਾ ਨਾਮ ਰੱਖਿਆ Jatin Singh। ਇਹਨਾਂ ਦਾ ਇੱਕ ਗਵਾਂਢੀ ਵੀ ਸੀ Uday। Uday ਤੇ ਧਿਆਨ ਸਿੰਘ ਜੋ ਬਚਪਨ ਤੋਂ ਹੀ ਇਕੱਠੇ ਰਹਿੰਦੇ ਸੀ, ਇਕੱਠੇ ਇੱਕ ਦੋਸਤ ਸੀ। ਪਰ ਹੁਣ ਧਿਆਨ ਸਿੰਘ ਜੋਬ ਕਰਦਾ ਤੇ ਜਿਹੜਾ Uday Singh ਹੈ, ਉਸ ਨੂੰ ਅਜੇ ਤੱਕ ਜੋਬ ਨਹੀਂ ਮਿਲੀ ਤੇ ਜਿਸ ਕਾਰਨ ਉਹ ਜਿਵੇਂ ਕੰਮ ਤੇ ਚਲਾ ਜਾਂਦਾ ਸੀ, ਇਹਨਾਂ ਦੀ ਆਪਸ 'ਚ ਇੰਨੀ ਗੱਲਬਾਤ ਨਹੀਂ ਹੁੰਦੀ ਸੀ ਤੇ ਦੂਰੀਆਂ ਵੱਧ ਗਈਆਂ ਸੀ। ਧਿਆਨ ਸਿੰਘ ਨੇ ਕਈ ਵਾਰ Uday ਨੂੰ ਕਾਲਾ ਜਾਦੂ ਕਰਦੇ ਹੋਏ ਦੇਖਿਆ ਸੀ, ਪਰ ਉਹ ਇਗਨੋਰ ਕਰ ਜਾਂਦਾ ਸੀ। ਤੇ 2022 ਵਿੱਚ ਧਿਆਨ ਸਿੰਘ ਨੇ ਕੁਝ ਹੀ ਜਿਵੇਂ ਸੇਵਿੰਗ ਇਕੱਠੀਆਂ ਕੀਤੀਆਂ ਸੀ ਤੇ ਉਸਦੀ ਪਤਨੀ ਵੀ, ਜਿਹੜੀ ਵਾਈਫ ਸੀ ਜੋਤੀ, ਉਹ ਵੀ ਬੱਚਿਆਂ ਨੂੰ ਪੜ੍ਹਾ ਕੇ ਥੋੜ੍ਹੀਆਂ ਉਹਨੇ ਸੇਵਿੰਗ ਇਕੱਠੀਆਂ ਕੀਤੀਆਂ। ਉਹ ਚਾਹੁੰਦੀ ਸੀ ਕਿ ਉਹ ਦੋਵੇਂ ਬੱਚੇ ਵਧੀਆ ਸਕੂਲ 'ਚ ਪੜ੍ਹਾ ਸਕੇ। ਉਹ ਧਿਆਨ ਸਿੰਘ ਨੂੰ ਕਹਿੰਦੀ ਹੈ ਕਿ ਘਰ ਦੇ ਨੀਚੇ ਉਹ ਇੱਕ ਦੁਕਾਨ ਖੁਲਵਾ ਦੇ, ਉਸ ਤੋਂ ਜਿਹੜੇ ਪੈਸੇ ਹੋਣਗੇ ਉਹ ਆਪਣੇ ਬੱਚਿਆਂ ਦੀ ਲਾਈਫ ਵਧੀਆ ਬਣਾ ਸਕੇਗੀ, ਉਹਨਾਂ ਨੂੰ ਵਧੀਆ ਸਕੂਲ 'ਚ ਪੜ੍ਹਾ ਸਕੇਗੀ। ਤੇ 2023 ਵਿੱਚ ਜਿਹੜਾ Uday ਹੈ, ਉਹ ਪੈਸੇ ਜਿਹੜੇ ਇਕੱਠੇ ਕੀਤੇ ਨੇ, ਉਹ ਦੁਕਾਨ ਖੋਲ੍ਹਣ ਲਈ ਕਾਮਯਾਬ ਹੋ ਜਾਂਦਾ ਹੈ। ਉਹ ਇੱਕ ਪਲਾਸਟਿਕ ਮਟੀਰੀਅਲ ਦੀ ਦੁਕਾਨ ਖੋਲ੍ਹਦਾ ਹੈ। ਉੱਧਰ ਕੀ Uday ਨੂੰ ਵੀ ਜੋਬ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ Uday ਤੇ ਧਿਆਨ ਦਾ ਰਿਲੇਸ਼ਨ ਜਿਹੜਾ ਦੁਬਾਰਾ ਸਹੀ ਹੋਣ ਲੱਗਦਾ ਹੈ। ਤੇ 28 ਅਪ੍ਰੈਲ ਨੂੰ ਦੁਕਾਨ ਦੇ ਉਦਘਾਟਨ 'ਚ ਉਹ ਧਿਆਨ ਸਿੰਘ ਫਿਰ Uday ਨੂੰ ਵੀ ਬੁਲਾਉਂਦਾ ਹੈ ਤੇ ਪਾਰਟੀ ਚੱਲ ਰਹੀ ਹੁੰਦੀ ਹੈ ਜਦੋਂ ਉੱਥੇ ਨਾ ਕੋਲਡ ਡਰਿੰਕ ਖਤਮ ਹੋ ਜਾਂਦੇ ਨੇ ਤੇ ਜਿਹੜਾ Uday ਉਹ ਆਪਣੇ ਅੰਦਰ ਜਾ ਕੇ, ਆਪਣੇ ਘਰ 'ਚ ਜਾ ਕੇ ਉਹ ਕੋਲਡ ਡਰਿੰਕ ਲੈਣ ਜਾਂਦਾ ਹੈ। ਤੇ ਜਦੋਂ ਉਹ ਅੰਦਰ ਜਾਂਦਾ ਹੀ, ਉਹ ਦੇਖਦਾ ਹੈ ਕਿ ਜਿਹੜਾ ਉਹਦਾ ਮੁੰਡਾ ਹੈ 3 ਸਾਲਾਂ ਦਾ Jatin, ਉਹ ਤੜਫ ਰਿਹਾ। ਉਹ ਉੱਚੀ ਚੀਕਦਾ ਹੈ, ਆਪਣੀ ਵਾਈਫ ਨੂੰ ਆਵਾਜ਼ ਮਾਰਦਾ ਹੈ ਤੇ ਭੱਜ ਕੇ Jatin ਨੂੰ ਚੱਕਦਾ ਹੈ ਤੇ ਉਹ ਫਿਰ ਦੋਨੇ ਜਲਦੀ ਜਲਦੀ ਉਹਨੂੰ ਹਸਪੀਟਲ ਲੈ ਕੇ ਜਾਂਦੇ ਨੇ। Jatin ਦੇ ਸਿਰ ਤੇ ਗਹਿਰੀ ਸੱਟ ਵੱਜੀ ਹੋਣ ਕਰਕੇ ਉਹ ਬਚ ਨਹੀਂ ਸਕਿਆ ਤੇ ਉਸਦਾ ਕੇਸ ਵੀ ਤਾਂ ਹੀ ਬੰਦ ਕਰ ਦਿੱਤਾ ਜਾਂਦਾ ਹੈ ਕਿ ਉਹ ਛੱਤ ਤੇ ਗਿਆ ਸੀ, ਉੱਥੋਂ ਐਕਸੀਡੈਂਟਲੀ ਥੱਲੇ ਡਿੱਗ ਗਿਆ ਸੀ, ਜਿਸ ਕਰਕੇ ਕੋਈ ਕੇਸ ਵੀ ਨਹੀਂ ਬਣਦਾ ਸੀ। ਜਿੱਥੇ ਬੱਚੇ ਦੀ ਮੌਤ ਹੋ ਗਈ ਹੈ, ਕੇਸ ਵੀ ਨਹੀਂ ਕੋਈ ਹੋਇਆ, ਪਰ ਇੱਕ ਮਾਂ ਤੇ ਬੱਚੇ ਦਾ ਰਿਸ਼ਤਾ ਐਵੇਂ ਦਾ ਹੁੰਦਾ ਹੈ ਕਿ ਇਸ ਦੁਨੀਆ 'ਚ ਵੀ ਤੇ ਅਗਲੀ ਦੁਨੀਆ 'ਚ ਵੀ ਭੁੱਲ ਨਹੀਂ ਸਕਦੇ ਹੋ। ਉਸ ਮਾਂ ਨੂੰ, ਜੋਤੀ ਨੂੰ ਸੁਪਨੇ ਵਿੱਚ ਉਸਦਾ 3 ਸਾਲਾਂ ਮੁੰਡਾ ਦਿਖਦਾ ਹੈ Jatin। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਉਹਨੂੰ ਹਰ ਵਾਰ ਜਦੋਂ ਸੌਂਦੀ ਏ ਉਹਨੂੰ Jatin ਦਿਖਦਾ ਹੈ। ਐਵੇਂ ਲੱਗਦਾ ਕਿ Jatin ਆਪਣੀ ਮਾਂ ਨੂੰ ਕੁਝ ਕਹਿਣਾ ਚਾਹੁੰਦਾ ਸੀ। ਜੋਤੀ ਨੂੰ ਹਰ ਰਾਤ ਉਸਦਾ ਬੇਟਾ ਦਿਖ ਰਿਹਾ ਤੇ 3 ਮਹੀਨੇ ਬਾਅਦ Jatin ਮਾਂ ਨੂੰ ਦੱਸਦਾ ਕਿ ਉਸ ਨੂੰ ਕਿਸ ਨੇ ਮਾਰਿਆ। ਉਸੇ ਸੁਪਨੇ 'ਚ ਦਿਖਦਾ ਹੈ ਕਿ Jatin ਛੱਤ ਤੇ ਹੈ ਤੇ ਉਸਦੇ ਪਿੱਛੇ ਕੋਈ ਖੜਾ ਹੋਇਆ ਹੈ।
ਜੋਤੀ ਨੂੰ ਲੱਗਦਾ ਹੈ ਕਿ ਇਹ ਉਦੇ ਹੈ। ਉਹ ਇੱਕਦਮ ਚੀਕ ਕੇ ਉੱਠਦੀ ਹੈ ਤੇ ਜਦੋਂ ਸਵੇਰ ਹੁੰਦੀ ਹੈ, ਉਹ ਫਿਰ ਉਦੇ ਦੇ ਘਰ ਜਾਂਦੀ ਹੈ ਤੇ ਉਸਨੂੰ ਦੋਸ਼ੀ ਕਹਿੰਦੀ ਹੈ। ਕਹਿੰਦੀ, ਤੂੰ ਮੇਰੇ ਮੁੰਡੇ ਨੂੰ ਕਿਉਂ ਮਾਰਿਆ? ਉਸਨੂੰ ਉਹ ਪੁੱਛਦੀ ਹੈ ਤੇ ਉਦੇ ਉਸਨੂੰ ਘਰੋਂ ਕੱਢ ਦਿੰਦਾ ਹੈ। ਜੋਤੀ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਸੁਪਨਾ ਹੀ ਸੀ, ਪਰ ਫਿਰ ਵੀ ਉਸੀ ਰਾਤ Jatin ਫਿਰ ਉਹਦੇ ਸੁਪਨੇ 'ਚ ਆਉਂਦਾ ਹੈ ਤੇ ਆਪਣੀ ਮਾਂ ਨੂੰ ਇੱਕ ਸਵਾਲ ਪੁੱਛਦਾ ਹੈ ਤੇ ਕਹਿੰਦਾ ਹੈ ਕਿ ਮਾਂ, ਤੂੰ ਮੈਨੂੰ ਕਿਉਂ ਮਾਰਿਆ? ਜੋਤੀ ਇੱਕਦਮ ਚੀਕ ਕੇ ਉੱਠਦੀ ਹੈ, ਹਾਰਟ ਬੀਟ ਉਸਦੀ ਤੇਜ਼ ਹੋਈ ਹੁੰਦੀ ਹੈ, ਪੂਰੀ ਉਹ ਪਸੀਨੇ ਨਾਲ ਭਿੱਜ ਜਾਂਦੀ ਹੈ ਤੇ ਉਸਨੂੰ ਲੱਗਦਾ ਹੈ ਕਿ ਜਿੰਨੀ ਦੇਰ ਤੱਕ ਉਹ ਸੱਚਾਈ ਨਹੀਂ ਦੱਸੇਗੀ, ਉਨੀ ਦੇਰ ਤੱਕ ਸੁਪਨੇ ਵਿੱਚ Jatin ਆਉਂਦਾ ਰਹੇਗਾ। ਤੇ ਫਿਰ ਉਸੀ ਸਵੇਰ ਉਹ ਧਿਆਨ ਸਿੰਘ ਨੂੰ ਸੱਚ ਕਹਿ ਦਿੰਦੀ ਹੈ। ਕਹਿੰਦੀ ਹੈ ਕਿ ਉਸਨੇ ਹੀ Jatin ਨੂੰ ਮਾਰਿਆ ਤੇ ਨਾਲ ਹੀ ਉਹ ਉਸਦੀ ਵਜ੍ਹਾ ਵੀ ਦੱਸਦੀ ਹੈ। 2023 ਵਿੱਚ ਜਿਹੜੀ ਦੁਕਾਨ ਉਹਨਾਂ ਨੇ ਖੋਲ੍ਹਣੀ ਸੀ, ਉਸਦੇ 2 ਦਿਨ ਪਹਿਲਾਂ ਹੀ ਜੋਤੀ ਦੁਕਾਨ ਨੂੰ ਮਨਾ ਕਰ ਦਿੰਦੀ ਹੈ। ਇਹ ਸੁਣਦੇ ਹੀ ਧਿਆਨ ਸਿੰਘ ਨੂੰ ਵੀ ਗੁੱਸਾ ਆਉਂਦਾ ਹੈ, ਕਿਉਂਕਿ ਉਸਨੇ ਆਪਣੀ ਪੂਰੀ ਸੇਵਿੰਗ ਉਸ ਦੁਕਾਨ ਤੇ ਲਾ ਦਿੱਤੀ ਸੀ ਤੇ ਉਸਦਾ ਐਡਵਾਂਸ ਅਮਾਉਂਟ ਵੀ ਦੇ ਚੁੱਕਿਆ ਸੀ। ਤੇ ਜਦੋਂ ਦੁਕਾਨ ਖੋਲ੍ਹਣ ਦੀ ਵਾਰੀ ਆਈ ਤਾਂ ਜੋਤੀ ਪਿੱਛੇ ਹਟ ਰਹੀ ਸੀ। ਪਹਿਲਾਂ ਜੋਤੀ ਨੇ ਹੀ ਦੁਕਾਨ ਖੋਲ੍ਹਣ ਲਈ ਕਿਹਾ ਸੀ ਤੇ ਫਿਰ ਜੋਤੀ ਦੱਸਦੀ ਹੈ ਕਿ ਜਦੋਂ 28 ਅਪ੍ਰੈਲ ਨੂੰ ਪਾਰਟੀ ਰੱਖੀ ਸੀ, ਉਦੋਂ ਉਸਨੇ ਆਪਣੇ ਮੁੰਡੇ ਨੂੰ ਮਾਰ ਦਿੱਤਾ ਸੀ, ਕਿਉਂਕਿ ਉਹ ਕਹਿੰਦੀ ਕਿ ਉਸਨੇ ਇੱਕ ਤਾਂਤਰਿਕ ਦੇ ਕਹਿਣ ਤੇ Jatin ਨੂੰ ਮਾਰਿਆ। ਉਸਨੇ ਦੱਸਿਆ ਕਿ ਦੁਕਾਨ ਨਾ ਕਰਨ ਲਈ ਉਹ ਤਾਂਤਰਿਕ ਕੋਲ ਗਈ ਸੀ ਤੇ ਤਾਂਤਰਿਕ ਨੇ ਕਿਹਾ ਸੀ ਅਗਰ ਉਸੀ ਦਿਨ ਕਿਸੇ ਫੈਮਿਲੀ ਮੈਂਬਰ ਦੀ ਡੈਥ ਹੋ ਜੇ ਤਾਂ ਉਹ ਜਗ੍ਹਾ ਅਸ਼ੁਭ ਮੰਨੀ ਜਾਂਦੀ ਹੈ, ਫਿਰ ਉਸਦਾ ਹਸਬੈਂਡ ਉੱਥੇ ਦੁਕਾਨ ਨਹੀਂ ਚਲਾਏਗਾ। ਤਾਂ ਜੋਤੀ ਨੇ Jatin ਦੀ ਬਲੀ ਦਿੱਤੀ ਹੈ ਛੱਤ ਤੋਂ ਹੇਠਾਂ ਡੇਗ ਕੇ। ਫਿਰ ਪਾਰਟੀ ਵਿੱਚ ਉਹ ਐਵੇਂ ਆ ਕੇ ਰਚ ਮਿਚ ਗਈ ਜਿਵੇਂ ਕੁਝ ਹੋਇਆ ਹੀ ਨਹੀਂ। ਹੁਣ ਜੋਤੀ ਕਹਿੰਦੀ ਹੈ ਕਿ ਉਹ ਰੈਡੀ ਹੈ ਦੁਕਾਨ ਕਰਨ ਲਈ ਤੇ ਆਪਣਾ ਜਿਹੜਾ ਇੱਕ ਬੇਟਾ ਰਹਿ ਗਿਆ, ਆਪਾਂ ਉਸ ਨੂੰ ਵਧੀਆ ਸਕੂਲ ਲਗਾਵਾਂਗੇ। ਪਰ ਜੋਤੀ ਨੂੰ ਨਹੀਂ ਪਤਾ ਸੀ ਕਿ ਉਸਦਾ ਹਸਬੈਂਡ ਉਸਦੀ ਸਾਰੀ ਗੱਲ ਉਹ ਰਿਕਾਰਡ ਕਰ ਰਿਹਾ। ਫਿਰ ਉਹ ਪੁਲਿਸ ਨੂੰ ਰਿਕਾਰਡਿੰਗ ਸੁਣਾਉਂਦਾ ਹੈ ਤੇ ਜੋਤੀ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਪਰ ਅਜੇ ਵੀ ਇਸ ਕਹਾਣੀ ਦਾ ਅੰਤ ਨਹੀਂ ਹੋਇਆ। ਪਰ Uday Singh ਵੀ ਇੱਕ ਪੁਲਿਸ 'ਚ ਭਰਤੀ ਸੀ, ਕਾਂਸਟੇਬਲ ਸੀ। ਉਸਦੇ ਦਿਮਾਗ 'ਚ ਸ਼ੱਕ ਹੁੰਦਾ ਹੈ ਕਿ ਜਿਹੜੀ ਜੋਤੀ ਹੈ ਉਹ ਐਵੇਂ ਤਾਂਤਰਿਕ ਕੋਲ ਜਾ ਨਹੀਂ ਸਕਦੀ ਤੇ ਉਸਦੇ ਕਹਿਣ ਤੇ ਆਪਣੇ ਬੇਟੇ ਨੂੰ ਮਾਰ ਨਹੀਂ ਸਕਦੀ। ਜਦੋਂ ਉਸਦੇ ਮਨ 'ਚ ਸਾਰੇ ਸਵਾਲ ਆਉਂਦੇ ਨੇ ਤਾਂ ਉਸਦੇ ਜਦੋਂ ਉਹ ਤਾਂਤਰਿਕ ਤੇ ਅੰਧ ਵਿਸ਼ਵਾਸ ਦੀ ਆਪਣੇ ਮਨ 'ਚ ਸੋਚਦਾ ਤਾਂ ਉਸਦੇ ਸਾਹਮਣੇ ਆਉਂਦਾ ਹੈ ਉਦੇ, ਉਦੇ ਜਿਹੜਾ ਉਸਦਾ ਗੁਆਂਢੀ ਸੀ। ਫਿਰ ਉਹ ਪੁਲਿਸ ਨੂੰ ਕਹਿੰਦਾ ਕਿ ਤੁਸੀਂ ਉਸਦੀ ਵਾਈਫ ਤੋਂ ਚੰਗੀ ਤਰ੍ਹਾਂ ਪੁੱਛਗਿੱਛ ਕਰਨਾ। ਜਦੋਂ ਪੁਲਿਸ ਵਿੱਚ ਜੋਤੀ ਤੋਂ ਪੁੱਛਗਿੱਛ ਕਰਦੀ ਹੈ ਤਾਂ ਉਸ ਤੋਂ ਬਾਅਦ ਜੋਤੀ ਅਸਲ ਸੱਚ ਦੱਸਦੀ ਹੈ। 2017 ਵਿੱਚ ਜੋਤੀ ਦਾ ਵਿਆਹ ਹੋਇਆ ਸੀ ਧਿਆਨ ਸਿੰਘ ਨਾਲ ਤੇ ਜਦੋਂ ਉਹ ਕੰਮ ਤੇ ਜਾਂਦਾ ਸੀ, ਉਸ ਤੋਂ ਬਾਅਦ ਉਦੇ ਉਹਦੇ ਘਰ ਆਉਂਦਾ ਸੀ। ਉਦੇ ਨੂੰ ਜੋਤੀ ਨਾਲ ਕੋਈ ਲਗਾਵ ਨਹੀਂ ਸੀ, ਪਰ ਉਹ ਧਿਆਨ ਸਿੰਘ ਤੋਂ ਉਸਦੀ ਕੋਈ ਚੀਜ਼ ਖੋਹਣਾ ਚਾਹੁੰਦਾ ਸੀ, ਤਾਂ ਉਸਨੇ ਵੈਸੇ ਹੀ ਜੋਤੀ ਨਾਲ ਅਫੇਅਰ ਚਲਾਇਆ।
ਪਰ ਜੋਤੀ ਉਸ ਨੂੰ ਦਿਲੋਂ ਪਸੰਦ ਕਰਨ ਲੱਗ ਪਈ ਸੀ। ਤੇ ਜਦੋਂ ਧਿਆਨ ਸਿੰਘ ਕੰਮ ਤੇ ਜਾਂਦਾ, ਉਦੇ ਫਿਰ ਘਰ ਆਉਂਦਾ ਸੀ। ਤੇ ਜੋਤੀ ਧਿਆਨ ਸਿੰਘ ਦੇ ਪੈਸੇ ਚੋਰੀ ਕਰ ਕਰਕੇ ਉਦੇ ਨੂੰ ਦਿੰਦੀ ਸੀ। ਤੇ ਉਦੇ ਨੇ ਹੀ ਕਿਹਾ ਸੀ ਉਹ ਇੱਕ ਪਲਾਸਟਿਕ ਮਟੀਰੀਅਲ ਦੀ ਦੁਕਾਨ ਖੋਲ੍ਹੇ ਤੇ ਜਿਹੜਾ ਉਸ 'ਚੋਂ ਪੈਸਾ ਆਏਗਾ ਉਸ 'ਚੋਂ ਅੱਧਾ ਹਿੱਸਾ ਉਸ ਨੂੰ ਦੇ ਦਿਆ ਕਰੇ, ਕਿਉਂਕਿ ਉਹ ਵੀ ਉਸਦੀ ਸਮਾਨ ਵੇਚਣ ਵਿੱਚ ਮਦਦ ਕਰੇਗਾ। ਤੇ ਜਦੋਂ ਦੁਕਾਨ ਖੋਲ੍ਹਣ ਤੋਂ 2 ਦਿਨ ਪਹਿਲਾਂ ਹੀ ਉਦੇ ਦੀ ਜੋਬ ਲੱਗ ਗਈ ਸੀ ਤੇ ਤਾਂ ਹੀ ਜੋਤੀ ਨੇ ਉਦੇ ਨੂੰ ਦੁਕਾਨ ਕਰਨ ਲਈ ਮਨਾ ਕਰਤਾ ਸੀ। ਇਸ ਵਿੱਚ ਇਹ ਨਹੀਂ ਸੀ ਕਿ ਜੋਤੀ ਆਪਣੇ ਬੱਚਿਆਂ ਨੂੰ ਪਿਆਰ ਕਰਦੀ ਹੈ, ਉਹਨਾਂ ਨੂੰ ਵਧੀਆ ਸਿੱਖਿਆ ਦੇਣਾ ਚਾਹੁੰਦੀ ਹੈ, ਵਧੀਆ ਸਕੂਲ ਪੜ੍ਹਾਉਣਾ ਚਾਹੁੰਦੀ ਹੈ। ਉਹ ਸਿਰਫ ਉਦੇ ਦੇ ਕਹਿਣ ਤੇ ਹੀ ਕਰ ਰਹੀ ਸੀ। ਤੇ 28 ਅਪ੍ਰੈਲ ਨੂੰ ਜਦੋਂ ਦੁਕਾਨ ਦੀ ਪਾਰਟੀ ਰੱਖੀ ਗਈ ਸੀ, ਉਦੋਂ ਜਿਹੜੀ ਜੋਤੀ ਹੈ ਉਹ ਉਹਦੇ ਨਾਲ ਫਿਜ਼ੀਕਲ ਇੰਟੀਮੇਟ ਹੋਣਾ ਚਾਹੁੰਦੀ ਸੀ। ਤੇ ਉਸਨੇ ਕਿਹਾ ਸੀ ਕਿ ਚੱਲ ਛੱਤ ਤੇ ਕੋਈ ਨਹੀਂ ਹੈਗਾ, ਆਪਾਂ ਉੱਥੇ ਚੱਲਦੇ ਹਾਂ। ਪਹਿਲਾਂ ਉਹ ਉਦੇ ਨੂੰ ਭੇਜ ਦਿੰਦੀ ਹੈ, ਉਸ ਤੋਂ 3-4 ਮਿੰਟ ਬਾਅਦ ਜਦੋਂ ਜੋਤੀ ਜਾਂਦੀ ਉੱਪਰ ਤਾਂ ਜਿਹੜਾ Jatin ਹੈ, ਉਸਦਾ 3 ਸਾਲਾ ਬੇਟਾ ਹੈ, ਉਹ ਆਪਣੀ ਮਾਂ ਨੂੰ ਉੱਪਰ ਜਾਂਦੇ ਦੇਖਦਾ ਹੈ ਤੇ ਪਿੱਛੇ ਪਿੱਛੇ ਉਹ ਵੀ ਚਲਾ ਜਾਂਦਾ ਹੈ। ਜਦੋਂ Jatin ਆਪਣੀ ਮਾਂ ਨੂੰ ਉਹਦੇ ਨਾਲ ਗਲਤ ਪੋਜੀਸ਼ਨ 'ਚ ਦੇਖਦਾ ਹੈ ਤਾਂ ਜੋਤੀ ਡਰ ਜਾਂਦੀ ਹੈ। ਜੋਤੀ ਨੂੰ ਲੱਗਦਾ ਕਿ ਅਗਰ ਇਹ ਐਵੇਂ ਚਲਾ ਗਿਆ ਨੀਚੇ ਤਾਂ ਇਹ ਸਾਰਿਆਂ ਨੂੰ ਦੱਸ ਸਕਦਾ ਹੈ। ਤਾਂ ਜੋਤੀ ਨੇ Jatin ਨੂੰ ਪਹਿਲਾਂ ਆਪਣੇ ਹੱਥਾਂ 'ਚ ਗੋਦੀ ਚੱਕਿਆ। ਉਸਨੇ ਅਸੀਂ ਅਗਰ ਐਵੇਂ ਥੱਲੇ ਸੱਟੇਗੀ ਤਾਂ ਬਚ ਸਕਦਾ ਹੈ। ਉਸਨੇ ਪਹਿਲਾਂ ਪੂਰੀ ਉੱਪਰ ਲੈ ਜਾ ਕੇ ਆਪਣੀ ਪੂਰੀ ਫੋਰਸ ਨਾਲ ਉਸ ਨੂੰ, Jatin ਨੂੰ ਥੱਲੇ ਸੁੱਟਿਆ ਕਿ ਇਹ ਬਚ ਨਾ ਸਕੇ, ਜਿਸ ਕਾਰਨ ਇਹ 3 ਸਾਲਾ Jatin ਦੀ ਮੌਤ ਹੋ ਗਈ ਸੀ। ਸਿਰ ਤੇ ਗਹਿਰੀ ਸੱਟ ਵੱਜੀ ਸੀ।